ਪਾਤੜਾਂ ਤੋਂ ਬੋਲਦੇ ਹਾਂ ਜੀ।
ਮਾਤਾ ਜੀ, ਇੱਕ ਤੁਹਾਨੂੰ 3 ਮਹੀਨੇ ਪਹਿਲਾਂ ਅਸੀਂ ਬੋਡੀ ਸਰਵਿਸ ਪੈਕ 5 ਯੂਜ਼ ਦਿੱਤੇ ਸੀਗੇ।
ਹਾਂਜੀ।
ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਆਈਆਂ ਸੀਗੀਆਂ?
ਸਾਨੂੰ ਡਾਕਟਰ ਸਾਹਿਬ ਇਹ ਸੀ ਵੀ ਦਿਲ ਦੀ ਧੜਕਣ ਵੱਧ ਜਾਂਦੀ ਸੀ, ਥੋੜ੍ਹਾ ਜਿਹਾ ਹੀ ਤੁਰੀਦਾ ਸੀ ਅਤੇ ਦਿਲ ਬਹੁਤ ਧੜਕਦਾ ਸੀ।
ਠੀਕ ਹੈ। ਇਹ ਕਿੰਨੇ ਟਾਈਮ ਤੋਂ ਸਮੱਸਿਆ ਸੀ ਮਾਤਾ ਜੀ?
ਅਤੇ ਸਾਹ। 2 ਸਾਲ ਹੋ ਚੱਲੇ ਨੇ।
2 ਸਾਲ ਚੱਲੇ ਗਏ, ਠੀਕ ਹੈ।
ਹਾਂਜੀ।
ਤੁਸੀਂ ਮਾਤਾ ਫਿਰ ਇਹਦਾ ਮੈਡੀਸਿਨ ਸ਼ੁਰੂ ਕੀਤਾ?
ਹਾਂਜੀ, ਅਸੀਂ ਨਾ ਇੱਥੋਂ ਦਵਾਈ ਦਵੂਈ ਪਹਿਲੋਂ ਉਂਝ ਹੀ ਲੈਂਦੇ ਰਹੇ, ਸਾਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਹੁੰਦਾ।
ਠੀਕ ਹੈ।
ਫਿਰ ਅਸੀਂ ਉਹ ਡਾਕਟਰ ਪਰਾ ਖਰਕੀ ਉਹਨੂੰ ਆਂਹਦੇ ਕ੍ਰਿਸ਼ਨਾ ਕ੍ਰਿਸ਼ਨਾ, ਉਹਦੇ ਕੋਲ ਗਏ ਅਤੇ ਉਹਨੇ ਸਾਨੂੰ ਨਾ ਸਮਾਣੇ ਘੱਲ ਦਿੱਤਾ, ਉੱਥੋਂ ਟੈਸਟ ਕਰਾਓ।
ਹਾਂਜੀ ਹਾਂਜੀ। ਠੀਕ ਹੈ ਜੀ।
ਸਮਾਣਿਓ ਕਰਾ ਕੇ ਆਏ, ਫਿਰ ਉਹ ਰਿਪੋਰਟ ਇਹਨਾਂ ਨੂੰ ਵਿਖਾਈ ਆਣ ਕੇ।
ਠੀਕ ਹੈ ਜੀ।
ਫਿਰ ਇਹਨਾਂ ਆਖਿਆ ਵੀ ਤੁਹਾਨੂੰ ਇੱਕ ਵਾਰ ਪਟਿਆਲੇ ਜਾਣਾ ਪਏਗਾ।
ਠੀਕ ਹੈ ਜੀ।
ਫਿਰ ਅਸੀਂ 8 ਕੁ ਦਿਨਾਂ ਬਾਅਦ ਫਿਰ ਅਸੀਂ ਪਟਿਆਲੇ ਗਏ ਚਲੇ।
ਠੀਕ ਹੈ ਜੀ।
ਫਿਰ ਉੱਥੋਂ ਟੈਸਟ ਕਰਾ ਕੇ ਆਏ, ਉਹਨਾਂ ਸਾਨੂੰ ਹਾਰਟ ਦੀ ਪ੍ਰੋਬਲਮ ਦੱਸੀ ਸੀ ਵੀ ਤੁਹਾਨੂੰ ਹਾਰਟ ਦਾ ਪ੍ਰੋਬਲਮ ਹੈ ਅਤੇ ਤਾਂ ਐਵੇਂ ਹੁੰਦਾ।
ਠੀਕ ਹੈ। ਠੀਕ ਹੈ।
ਫਿਰ ਇਹਨਾਂ ਬੇਟੇ ਨਾਲ ਸਲਾਹ ਕੀਤੀ ਵੀ ਜੇ ਤੁਸੀਂ ਆਪਰੇਸ਼ਨ ਕਰਾਉਣਾ ਤਾਂ ਤੁਸੀਂ ਦਾਖਲ ਹੋ ਜਾਓ।
ਠੀਕ ਹੈ।
ਇਹ ਆਂਹਦੇ ਨੇ ਵੀ ਨਹੀਂ, ਘਰੇ ਜਾਵਾਂਗੇ ਤਾਂ ਫਿਰ ਸਲਾਹ ਕਰਾਂਗੇ। ਫਿਰ ਸਾਰਿਆਂ ਸਲਾਹ ਕੀਤੀ, ਆਂਹਦੇ ਨੇ ਵੀ ਜਿਹੜਾ ਕੋਈ ਐਵੇਂ ਨਾ ਆਪਰੇਸ਼ਨ ਕਰਾਓ ਅਤੇ ਤੁਸੀਂ ਦਵਾਈ ਖਾਧੀ ਜਾਓ। ਅਸੀਂ ਦਵਾਈ ਖਾਂਦੇ ਰਹੇ ਹਾਂ।
ਠੀਕ ਹੈ। ਠੀਕ ਹੈ।
ਫਿਰ ਸਾਨੂੰ ਇਹ
ਯਾਨੀ ਕਿ 2 ਸਾਲ ਤੁਸੀਂ ਦਵਾਈਆਂ ਲਗਾਤਾਰ ਖਾਂਦੇ ਆ ਰਹੇ ਸੀਗੇ, ਯਾਨੀ ਕਿ ਕੋਈ ਫਰਕ ਨਹੀਂ ਪੈ ਰਿਹਾ ਸੀਗਾ?
ਹਾਂਜੀ, ਖਾਂਦੇ ਰਹੇ ਹਾਂ। ਬਸ ਦਵਾਈ ਖਾਂਦੇ ਰਹਿੰਦੇ ਅਤੇ ਫਿਰ ਠੀਕ।
ਅੱਛਾ।
ਅਤੇ ਡਾਕਟਰ ਨੇ ਵੀ ਆਖਿਆ ਸੀ, ਉਹਨੇ ਆਖਿਆ ਵੀ ਦਵਾਈ ਨਹੀਂ ਛੱਡਣੀ ਜਿੰਨਾ ਚਿਰ ਤੁਹਾਡੀ ਜ਼ਿੰਦਗੀ ਵੀ ਦਵਾਈ ਤੁਹਾਨੂੰ ਖਾਣੀ ਪੈਣੀ।
ਠੀਕ ਹੈ।
ਹਾਂਜੀ।
ਤੁਸੀਂ ਉਸ ਤੋਂ ਬਾਅਦ ਅੱਗੇ ਬੋਡੀ ਸਰਵਿਸ 5 ਜੂਸ ਯੂਜ਼ ਕੀਤੇ ਤੇ ਅੱਜ ਕੀ ਫੀਲ ਕਰ ਰਹੇ ਹੋ?
ਹਾਂਜੀ।
ਤੁਹਾਡੀ ਦਵਾਈ ਚੱਲਦੀ ਹੈਗੀ ਆ ਜਾਂ ਬੰਦ ਹੋ ਚੁੱਕੀ ਹੈਗੀ ਆ?
ਇਹ ਦਵਾਈ ਜੂਸ ਵਾਲੀ ਤਾਂ ਅਸੀਂ ਪੀਂਦੇ ਹਾਂ ਅਤੇ ਦੂਜੀ ਦਵਾਈ ਸਾਡੀ ਬੰਦ ਹੈ।
ਹਾਂਜੀ। ਅੱਛਾ, ਜਿਹੜੀ ਤੁਸੀਂ ਪਟਿਆਲਾ ਤੋਂ ਦਵਾਈ ਸ਼ੁਰੂ ਕੀਤੀ ਸੀ ਉਹ ਬੰਦ ਹੋ ਚੁੱਕੀ ਹੈਗੀ ਹੈ?
ਹਾਂਜੀ। ਹਾਂਜੀ, ਉਹ ਅਜੇ ਪਈ, ਅਸੀਂ ਜਿਵੇਂ ਲਿਆਂਦੀ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਸਾਡੇ ਕੋਲ ਉਹ ਹੋਏਗੀ, ਉਹ ਮੁੱਕੇਗੀ ਤਾਂ ਫਿਰ ਸ਼ੁਰੂ ਕਰਾਂਗੇ।
ਠੀਕ ਹੈ।
ਉਹ ਅਸੀਂ ਗੁਰੂ ਘਰ ਵੀ ਚਲੇ ਜਾਂਦੇ ਹਾਂ, ਹੁਣ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ।
ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ, ਅਤੇ ਅਸੀਂ ਜੂਸ ਵਾਲੀ ਦਵਾਈ ਅਜੇ ਵੀ ਪੀਂਦੇ ਹਾਂ।
ਠੀਕ ਹੈ। ਯਾਨੀ ਕਿ ਦੂਜਾ ਕੋਰਸ ਤੁਹਾਡਾ ਪੂਰਾ ਹੋਣ ਵਾਲਾ ਹੈਗਾ ਹੈ।
ਹਾਂਜੀ, ਤਿੰਨ ਮਹੀਨੇ ਹੋ 3 ਮਹੀਨੇ ਹੋ ਗਏ ਨੇ ਸਾਨੂੰ ਦਵਾਈ ਪੀਂਦਿਆਂ ਨੂੰ, ਅਤੇ ਹੁਣ ਸਾਡਾ ਵੀ ਉਹ ਥੋੜ੍ਹਾ ਥੋੜ੍ਹੀ ਰਹਿ ਗਈ ਦਵਾਈ ਅਤੇ 3 ਮਹੀਨੇ ਪੂਰੇ ਹੋ ਜਾਣੇ ਨੇ।
ਠੀਕ ਹੈ। ਮਾਤਾ ਜੀ, ਲੱਖਾਂ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਵੋਗੇ?
ਅਸੀਂ ਉਹਨਾਂ ਨੂੰ ਇਹੋ ਹੀ ਆਖਾਂਗੇ ਵੀ ਅਸੀਂ ਤਾਂ ਠੀਕ ਹੋ ਗਏ ਹਾਂ ਅਤੇ ਤੁਸੀਂ ਵੀ ਇਹੀ ਦਵਾਈ ਵਰਤੋ, ਆਪਰੇਸ਼ਨਾਂ ਵਾਲੇ ਪਾਸੇ ਨਾ ਜਾਓ, ਵੀ ਅਸੀਂ ਠੀਕ ਹਾਂ ਅਤੇ ਤੁਸੀਂ ਵੀ ਇਹੀ ਦਵਾਈ ਵਰਤੋ।
ਠੀਕ ਹੈ। ਕਿਉਂਕਿ ਬਹੁਤ ਸਾਰੇ ਪਰਿਵਾਰਾਂ 'ਚ ਬੀਪੀ, ਹਾਰਟ ਦੀ ਪ੍ਰੋਬਲਮ ਦੇ ਨਾਲ ਕਿ ਜੂਝ ਰਹੇ ਹੈਗੇ, ਉਹਨਾਂ ਨੂੰ ਤੁਹਾਡਾ ਇਹੀ ਸੁਨੇਹਾ ਵੀ ਕਿ ਸਭ ਨੂੰ ਯੂਜ਼ ਕਰਨਾ ਚਾਹੀਦਾ ਹੈ।
ਹਾਂ, ਵੀ ਜੋ ਸਹੀ ਹੋਏ ਪੀਵੋ ਅਤੇ ਇਸੇ ਨਾਲ ਠੀਕ ਹੋ ਜਾਓਗੇ, ਹੌਲੀ ਹੌਲੀ ਫਰਕ ਪੈ ਜਾਂਦਾ ਹੈ।
ਠੀਕ ਹੈ।
ਹਾਂਜੀ, ਸਾਨੂੰ ਫਰਕ ਪੈ ਗਿਆ ਅਤੇ ਤੁਹਾਨੂੰ ਵੀ ਪੈ ਹੀ ਜਾਏਗਾ।
ਠੀਕ ਹੈ। ਅੱਜ ਤੁਹਾਡੀ ਦਵਾਈ ਬਿਲਕੁਲ ਬੰਦ ਹੈਗੀ?
ਹਾਂਜੀ, ਅੰਗਰੇਜ਼ੀ ਦਵਾਈ ਸਾਡੀ ਕਦੇ ਦੀ ਬੰਦ ਹੈ।
ਠੀਕ ਹੈ, thank you, ਧੰਨਵਾਦ ਮਾਤਾ ਜੀ।
ਹਾਂਜੀ।